ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi 001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕਨ ਨੂੰ ਦਬਾ ਲਓ, ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi 001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਇੰਡੀਆ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਕਬੱਡੀ ਦਾ ਪੂਰਾ ਜ਼ੋਰ 'ਤੇ ਸੀਜ਼ਨ ਚੱਲ ਰਿਹਾ ਹੈ। ਇਸੇ ਤਰ੍ਹਾਂ ਕਨੇਡਾ ਦੀ ਕਬੱਡੀ ਵੀ ਦੁਨੀਆ ਦੇ ਵਿੱਚ ਮੰਨੀ ਜਾਂਦੀ ਹੈ। ਉੱਥੇ ਅੱਜ ਜੇਕਰ ਵੀਜ਼ਿਆਂ ਦੀ ਗੱਲ ਕਰੀਏ ਤਾਂ ਜੱਗੂ ਹਾਕਮਵਾਲੀਏ ਦਾ ਵੀ ਵੀਜ਼ਾ ਲੱਗ ਗਿਆ ਹੈ ਦੋਸਤੋ ਕਨੇਡਾ ਦਾ, ਖੇਡੂਗਾ ਇਸ ਸੀਜ਼ਨ ਦੇ ਵਿੱਚ ਕਨੇਡਾ। ਅਤੇ ਜੇਕਰ ਇਸ ਦੇ ਨਾਲ ਹੋਰ ਪਲੇਅਰਾਂ ਦੀ ਗੱਲ ਕਰੀਏ ਤਾਂ ਦੋਸਤੋ, ਮਾਨਸੇ ਜ਼ਿਲ੍ਹੇ ਦਾ ਇੱਕ ਨਵਾਂ ਮੁੰਡਾ ਸੋਨੀ ਫੱਕਰ ਝੰਡਾ, ਉਸ ਦਾ ਵੀ ਵੀਜ਼ਾ ਲੱਗ ਗਿਆ ਹੈ ਕਿ ਉਸ ਮੁੰਡੇ ਦਾ ਵੀਜ਼ਾ ਲੱਗਣਾ ਵੀ ਚਾਹੀਦਾ ਸੀ, ਬਹੁਤ ਤਕੜਾ ਖੇਡਿਆ, ਨਿਊਜ਼ੀਲੈਂਡ ਵੀ ਬਹੁਤ ਤਕੜੇ ਜੱਫੇ ਲਾਏ। ਇਸ ਤੋਂ ਜੇ ਅਗਲੇ ਵੀਜ਼ੇ ਦੀ ਗੱਲ ਕਰੀਏ ਤਾਂ ਇਹ ਵੀ ਨਵਾਂ ਮੁੰਡਾ ਗਿੰਦੀ ਉਗੋਕੇ ਵਾਲਾ, ਇਹਦਾ ਵੀ ਕਨੇਡਾ ਦਾ ਪਹਿਲੀ ਵਾਰ ਵੀਜ਼ਾ ਲੱਗਾ ਹੈ ਦੋਸਤੋ। ਇਹ ਵੀ ਵੀਜ਼ੇ ਦਾ ਹੱਕਦਾਰ ਸੀ, ਇੰਡੀਆ ਦੇ ਵਿੱਚ ਬਹੁਤ ਸੋਹਣਾ ਖੇਡਿਆ ਮੁੰਡਾ, ਬਹੁਤ ਵਧੀਆ ਜੱਫੇ ਲਾਏ। ਹਾਂਜੀ ਦੋਸਤੋ, ਅਗਲੇ ਵੀਜ਼ੇ ਦੀ ਗੱਲ ਕਰੀਏ ਤਾਂ ਵੀਜ਼ਾ ਲੱਗ ਗਿਆ ਹੈ ਮੋਹਿਤ ਡੀਂਗ ਦਾ। ਇਸ ਨੇ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਇਸ ਸੀਜ਼ਨ ਦੇ ਵਿੱਚ ਇੰਡੀਆ 'ਚ ਅਤੇ ਬਹੁਤ ਵਧੀਆ ਖੇਡੇਗਾ ਕਨੇਡਾ ਜਾ ਕੇ। ਜੇ ਇਸ ਤੋਂ ਬਿਨਾਂ ਗੱਲ ਕਰੀਏ ਤਾਂ ਦੋਸਤੋ, ਅਗਲਾ ਵੀਜ਼ਾ ਲੱਗਿਆ ਸੋਨੀ ਭਾਦੜੇ ਵਾਲੇ ਦਾ, ਉਹ ਵੀ ਮੁੰਡਾ ਹੱਕਦਾਰ ਸੀ ਵੀਜ਼ੇ ਦਾ, ਬਹੁਤ ਵਧੀਆ ਰੇਡਾਂ ਪਾਈਆਂ, ਨਿਊਜ਼ੀਲੈਂਡ ਦੇ ਸੀਜ਼ਨ ਦਾ ਵੀ ਬੈਸਟ ਰਿਹਾ ਅਤੇ ਕਨੇਡਾ ਦੇ ਵਿੱਚ ਵੀ ਕਰੇਗਾ ਧਮਾਕੇਦਾਰ ਐਂਟਰੀ। ਹਾਂਜੀ ਦੋਸਤੋ, ਆਪਣੇ ਚੈਨਲ Kabaddi 001 ਵੱਲੋਂ ਇਹਨਾਂ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਨੇਡਾ ਖੇਡਣ ਲਈ। ਤੁਸੀਂ ਵੀ ਦਿਓ ਮੁਬਾਰਕਾਂ ਕਮੈਂਟ ਬਾਕਸ ਵਿੱਚ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।